ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। 1 ਰੁਪਈਏ ਨੂੰ 1.25 ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ rangla.punjab.gov.in ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ।
ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਜ਼ਿਲ੍ਹਾ ਲੁਧਿਆਣਾ ਪ੍ਰਸ਼ਾਸਨ ਵੱਲੋਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵਿਖੇ 4 ਤਰੀਕ ਯਾਨੀ ਕਿ 4 ਅਕਤੂਬਰ ਤੋਂ ਲੈ ਕੇ 13 ਅਕਤੂਬਰ ਤੱਕ ਸਰਸ ਮੇਲੇ ਦਾ ਜਿਹੜਾ ਸਰਸ ਕਾਰਨੀਵਲ ਦਾ ਆਯੋਜਨ ਕੀਤਾ ਜਾ ਰਿਹਾ। ਤਾਂ ਤਮਾਮ ਤੁਹਾਨੂੰ ਤਸਵੀਰਾਂ ਤੁਹਾਨੂੰ ਸਾਂਝੀ ਕਰਨਾ ਚਾਹਾਂਗੇ। ਪਹਿਲਾਂ ਇਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਗਰਾਊਂਡ ਦੀਆਂ ਤਸਵੀਰਾਂ, ਜਿੱਥੋਂ ਕੱਲ੍ਹ ਤੋਂ ਸਰਸ ਮੇਲਾ ਜਿਹੜਾ ਕੱਲ੍ਹ ਤੋਂ ਸ਼ੁਰੂ ਹੋ ਜਾਏਗਾ, ਜਿਹੜਾ 13 ਅਕਤੂਬਰ ਤੱਕ ਚੱਲੇਗਾ। ਔਰ ਤੁਹਾਨੂੰ ਦੱਸ ਦਈਏ ਕਿ ਤਕਰੀਬਨ 500 ਤੋਂ ਵੱਧ ਜਿਹੜੇ ਇੱਥੇ ਸਟਾਲ ਲੱਗੇ ਗਏ ਆ। ਇਹ ਉਹ ਸਟਾਲ ਆ ਜਿਹੜੇ ਭਾਰਤ ਦੇਸ਼ ਤੋਂ ਦੇ ਅਲੱਗ-ਅਲੱਗ ਪਿੰਡਾਂ, ਕਸਬਿਆਂ ਅਤੇ ਸ਼ਹਿਰਾਂ ਚੋਂ ਆਈਆਂ ਉਹ ਮਹਿਲਾਵਾਂ ਜਿਹੜੀਆਂ ਘਰ ਦੇ ਵਿੱਚ ਸਵੈ ਰੋਜ਼ਗਾਰ ਕਰਦੀਆਂ, ਆਪਣੇ ਹੱਥ ਦਾ ਜਿਹੜਾ ਕੰਮ ਕਰਦੀਆਂ, ਜਿਹੜੀਆਂ ਚਾਹੇ ਉਹ ਕੱਪੜਾ ਬੁਣਦੀਆਂ, ਸਵੈਟਰ ਬੁਣਦੀ ਜਾਂ ਕਿਤੇ ਹੋਰ ਵੀ ਇੱਦਾਂ ਦੇ ਕੰਮ ਕਰਦੀਆਂ, ਆਪਣੀ ਕਲਾ ਦਾ ਇੱਥੇ ਜਿਹੜਾ ਜੋਹਰ ਦਿਖਾਉਂਦੀਆਂ ਤੇ ਇੱਥੇ ਕੱਲ੍ਹ ਉਹ ਆਪਣੇ ਇਸ ਕਲਾ ਦਾ ਪ੍ਰਦਰਸ਼ਨ ਕਰਨਗੀਆਂ। ਤਾਂ ਇਹ ਤਮਾਮ ਉਹ ਸਟਾਲ ਹੈ ਜਿਹੜੇ ਕੱਲ੍ਹ ਤੁਹਾਨੂੰ ਇੱਥੇ ਰਸ਼ ਮਿਲੇਗਾ। ਔਰ ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਸਰਸ ਮੇਲਾ ਹੈ ਤਕਰੀਬਨ ਲੁਧਿਆਣਾ ਹਰ ਸਾਲ ਲੱਗਦਾ, ਤਾਂ ਇਸ ਸਰਸ ਮੇਲੇ ਦਾ ਇੱਕ ਖਾਸੀਅਤ ਇਹ ਕਿ ਇੱਥੇ ਆਉਣ ਵਾਲੇ ਦੇਸ਼ ਦੇ ਅਲੱਗ-ਅਲੱਗ ਪਿੰਡਾਂ ਤੇ ਕਸਬਿਆਂ ਜਿਹੜੇ ਆਏ ਜਿਹੜੇ ਲੋਕ ਹੈ, ਜਿੱਥੇ ਉਹ ਆਪਣੇ ਆਪਣੇ ਸੱਭਿਆਚਾਰ ਕਲਚਰ ਨੂੰ ਇੱਥੇ ਪ੍ਰਮੋਟ ਕਰਨਗੇ, ਉੱਥੇ ਹੀ ਖਾਣ ਪੀਣ ਤੋਂ ਇਲਾਵਾ ਆਪਣੇ ਉਸ ਰਾਜ ਦਾ ਖਾਣ ਪੀਣਾ, ਖਾਸ ਕਰਕੇ ਪੰਜਾਬ ਦੇ ਖਾਣ ਦੀ ਜਿਹੜੀ ਮਹੱਤਤਾ ਕਾਫੀ ਜਿਹੜਾ ਮਸ਼ਹੂਰ ਹੈ ਪੰਜਾਬ ਦਾ ਖਾਣਾ ਤੇ ਕਲਚਰ, ਉਸ ਨੂੰ ਵੀ ਉਹ ਇੱਥੇ ਇੰਜੋਏ ਕਰਨਗੇ। ਖਾਸ ਕਰ 4 ਅਕਤੂਬਰ ਤੋਂ ਲੈ ਕੇ 10 ਅਕਤੂਬਰ ਚੱਲਣ ਵਾਲਾ ਇਹ ਸਰਸ ਮੇਲਾ ਜ਼ਿਲ੍ਹਾ ਲੁਧਿਆਣਾ ਪ੍ਰਸ਼ਾਸਨ ਦੀ ਇੱਕ ਬਹੁਤ ਵੱਡੀ ਉਪਲਬਧੀ ਵੀ ਕਿਹਾ ਜਾ ਸਕਦਾ, ਕਿਉਂਕਿ ਲਗਾਤਾਰ ਹਰ ਸਾਲ ਇਸ ਸਰਸ ਮੇਲੇ ਨੂੰ ਦੇਖਣ ਲਈ ਦੇਸ਼ ਤੋਂ ਇਲਾਵਾ ਵਿਦੇਸ਼ਾਂ ਤੋਂ ਵੀ ਜਿਹੜੇ ਲੋਕ ਇੱਥੇ ਸਰਸ ਮੇਲੇ ਦੇਖਣ ਆਉਂਦੇ ਆ। ਤੇ ਤਿਆਰੀਆਂ ਚੱਲਦੀਆਂ, ਹਰ ਚੀਜ਼ ਦਾ ਇਸ 'ਤੇ ਇੰਤਜ਼ਾਮ ਹੈ ਬਖੂਬੀ ਬੜੇ ਵਧੀਆ ਢੰਗ ਨਾਲ ਕੀਤਾ ਜਾਂਦਾ ਕਿ ਕਿਸੇ ਵੀ ਇੱਥੇ ਜਿਹੜੇ ਦੂਰ ਦੁਰਾਡੇ ਜਿਹੜੇ ਲੋਕ ਆਏ ਆ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਰਹਿਣ ਦੀ ਕੋਈ ਪਰੇਸ਼ਾਨੀ ਨਾ ਹੋਵੇ। ਖਾਸ ਕਰਕੇ ਜਿੰਨੇ ਵੀ ਇੱਥੇ ਸਟਾਲ ਲੱਗੇ ਤਕਰੀਬਨ ਵਾਟਰਪਰੂਫ ਲੱਗੇ ਆ।
ਅਗਰ ਕਿਸੇ ਦਾ ਵੀ ਮੀਂਹ ਦੀ ਪ੍ਰੋਬਲਮ ਆਉਂਦੀ ਹੈ, ਮੌਸਮ ਖਰਾਬ ਹੁੰਦਾ, ਤਾਂ ਵੀ ਉਹਨਾਂ ਦੇ ਸਟਾਲ ਤੇ ਇਸ ਦਾ ਕੋਈ ਅਸਰ ਨਾ ਹੋਵੇ। ਤਾਂ ਕਿਤੇ ਕਿਤੇ ਆ ਕੇ ਮਹਿਲਾਵਾਂ ਨੂੰ ਪ੍ਰਮੋਟ ਕਰਨ ਵਾਸਤੇ ਇਹ ਸਰਸ ਮੇਲਾ ਖਾਸ ਕਰਕੇ ਨੌਜਵਾਨਾਂ ਲਈ ਇਹ ਸਰਸ ਮੇਲਾ ਬੜਾ ਮਹੱਤਵਪੂਰਨ ਰੱਖਦਾ ਹੈ। ਕੱਲ੍ਹ ਜਿਹੜੀ ਸ਼ੁਰੂਆਤ ਹੋਵੇਗੀ ਸਰਸ ਮੇਲੇ ਦੀ ਸਵੇਰੇ ਤਾਂ ਇਸ ਗਰਾਊਂਡ ਤੋਂ ਹੋਵੇਗੀ, ਤਾਂ ਜਿਹੜੀ ਸ਼ਾਮ ਤੋਂ ਬਾਅਦ ਜਿਹੜੀ ਇੱਥੇ ਮਨੋਰੰਜਨ ਹੋਵੇਗਾ, ਪੰਜਾਬ ਅਤੇ ਪੰਜਾਬੀਆਂ ਦੇ ਦਿਲਾਂ ਦੀ ਧੜਕਣ ਕਹਵਾਉਂਦੇ ਗੁਰਦਾਸ ਮਾਨ ਇੱਥੇ ਆਪਣੀ ਕੱਲ੍ਹ ਲਾਈਵ ਪਰਫਾਰਮੈਂਸ ਵੀ ਕਰਨਗੇ। ਤਾਂ ਦੂਰ ਦੁਰਾਡੇ ਜਿਹੜੇ ਲੋਕ ਸਰਸ ਮੇਲਾ ਦੇਖਣ ਆਉਂਦੇ, ਤਾਂ ਜ਼ਿਲ੍ਹਾ ਲੁਧਿਆਣਾ ਪ੍ਰਸ਼ਾਸਨ ਦਾ ਇੱਕ ਬਹੁਤ ਵੱਡਾ ਇਹ ਉਪਰਾਲਾ ਹੈ, ਖਾਸ ਕਰਕੇ ਨੌਜਵਾਨੀ ਪੀੜ੍ਹੀ ਨੂੰ ਆਪਣੇ ਕਲਚਰ ਤੇ ਸੱਭਿਆਚਾਰ ਨਾਲ ਜੋੜਨ ਵਾਸਤੇ ਔਰ ਖਾਸ ਕਰਕੇ ਮਹਿਲਾ ਐਮਪਾਵਰਮੈਂਟ ਦੀ ਗੱਲ ਕੀਤੀ ਜਾਂਦੀ ਤੇ ਮਹਿਲਾ ਨੂੰ ਨਾਲ ਉਹਨਾਂ ਦੇ ਜਿਹੜੇ ਆਪਣੇ ਕੰਮ ਦੀ ਉਹਨਾਂ ਨੂੰ ਹੋਰ ਉਪਰਾਲਾ ਦੇਣ ਵਾਸਤੇ, ਉਹਨਾਂ ਨੂੰ ਹੋਰ ਉਤਸ਼ਾਹ ਵਧਾਉਣ ਵਾਸਤੇ ਇਸ ਸਰਸ ਮੇਲੇ ਦਾ ਆਯੋਜਨ ਕੀਤਾ ਗਿਆ। ਆਓ ਗੱਲਬਾਤ ਕਰਦੇ ਸਰਕਾਰੀ ਅਧਿਕਾਰੀਆਂ, ਆਖਿਰ ਇਹ ਜਿਹੜਾ ਮੇਲਾ ਆ, ਇਸ ਮੇਲੇ 'ਚ ਕਿੰਨੇ ਕੁ ਸਟਾਲ ਲੱਗਣਗੇ ਤਾਂ ਅੱਗੇ ਕਾਰਵਾਈ ਕਿਸ ਤਰ੍ਹਾਂ ਦੀ ਹੋਵੇਗੀ। ਸੋ ਮੌਜੂਦ ਹੈ ਮੇਰੇ ਨਾਲ ਜ਼ਿਲ੍ਹਾ ਲੁਧਿਆਣਾ ਪ੍ਰਸ਼ਾਸਨ ਵੱਲੋਂ ਉਹ ਅਧਿਕਾਰੀ ਜਿਹੜੇ ਇਸ ਸਰਸ ਮੇਲੇ ਦਾ 4 ਤਰੀਕ ਨੂੰ ਲੈ ਕੇ 13 ਤੱਕ ਲੁਧਿਆਣਾ ਦੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਿੱਚ ਹੋਊਗਾ। ਤਾਂ ਤਮਾਮ ਉਹ ਜਿਹੜੇ ਦੇਸ਼ ਦੇ ਅਲੱਗ-ਅਲੱਗ ਕੋਨਿਆਂ ਤੋਂ, ਪਿੰਡਾਂ 'ਚੋਂ ਜਿਹੜੇ ਆਏ ਉਹ ਨੌਜਵਾਨ ਤੇ ਬਜ਼ੁਰਗ ਜਿਹੜੇ ਆਪਣੀ ਹਸਤਕਲਾ ਦਾ ਇਸ ਦੇ ਨਾਲ ਹੀ ਜਿਹੜੇ ਘਰ 'ਚ ਸਮਾਨ ਬਣਾਉਂਦੇ, ਇਸ ਦੇ ਨਾਲ ਹੀ ਹੋਰ ਘਰੇਲੂ ਸਮਾਨ ਬਣਾ ਕੇ ਤੇ ਆਪਣੇ ਪੰਜਾਬ ਤੇ ਆਪਣੇ ਉਸ ਰਾਜ ਦੇ ਕਲਚਰ ਨੂੰ ਜਨਤਕ ਕਰ ਦਿੱਤਾ। ਮੇਰੇ ਨਾਲ ਮੌਜੂਦਾ ਗੱਲਬਾਤ ਕਰਕੇ ਆਖਿਰ ਕਿੰਨੇ ਕੁ ਸਟਾਲ ਇੱਥੇ ਹੈਗੇ ਆ, ਗੱਲਬਾਤ ਕਰਦੇ ਆ। ਮੈਡਮ, ਕੀ ਨਾਮ ਮੈਡਮ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਪ੍ਰਭਜੋਤ ਕੌਰ, ਅਕਾਊਂਟੈਂਟ BDPO Jagraon. ਆਪਣੇ ਸਰਸ ਮੇਲਾ 4 ਤਰੀਕ ਤੋਂ ਸ਼ੁਰੂ ਹੋ ਕੇ 13 ਤੱਕ ਲੱਗ ਰਿਹਾ ਤੇ ਇੱਥੇ ਕਾਫੀ ਸਟੇਟਸ ਤੋਂ 500 ਪਲੱਸ ਸਟਾਲ ਨੇ। ਅਦਰ ਸਟੇਟਸ ਤੋਂ ਲੇਡੀਜ਼ ਦਾ ਜ਼ਿਆਦਾ ਹੈ ਇੱਥੇ ਹੈਂਡੀਕ੍ਰਾਫਟ ਦਾ। ਤੇ ਆਪਣੇ ਫਿਲਹਾਲ ਤਾਂ ਹੁਣ ID card ਤੇ ਡਿਊਟੀ ਹੈ। ਇਹਦੇ ਵਿੱਚ ਆਜੀਵਿਕਾ ਵੱਲੋਂ ਲਗਾਇਆ ਜਾ ਰਿਹਾ ਤੇ ਜਿਹੜੀਆਂ ਔਰਤਾਂ ਨੇ, ਜਿਹੜੀਆਂ ਘਰਾਂ 'ਚ ਨੇ, ਇਹ ਉਹਨਾਂ ਕਰਕੇ ਹੈ ਮੇਨ ਕਿ ਆਪਣਾ ਉਹ ਹੈ ਨਾ ਕਲਾਕਾਰੀ ਨੂੰ ਆਪਣਾ ਕਿਸ ਤਰ੍ਹਾਂ ਮੇਨਟੇਨ ਕਰਦੀਆਂ ਨੇ, ਕਿ ਹੁਣ ਔਰਤਾਂ ਇਕੱਲੋਂ ਘਰ ਤੱਕ ਨਹੀਂ ਸੀਮਤ ਹੈਗੀਆਂ, ਵੀ ਘਰਾਂ 'ਚੋਂ ਸਟਾਲ ਹੈ ਉਹਨਾਂ ਦੇ, ਉਹ ਆਪਣਾ ਸਾਰਾ ਲੈ ਕੇ ਆਏ ਨੇ ਸਮਾਨ। 500 ਪਲੱਸ ਸਟਾਲ ਲੱਗ ਰਹੀਆਂ ਨੇ ਇੱਥੇ, ਸਾਰੀ ਸਟੇਟਸ ਤੋਂ, ਆਲ ਇੰਡੀਆ ਤੋਂ ਆਪਣੇ ਆ ਰਹੇ ਨੇ ਇੱਥੇ।
ਇਹ ਕੀ ਮੋਟਿਵ ਰਹਿੰਦਾ ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ, ਕੀ ਮੋਟਿਵ ਰਹਿੰਦਾ? ਹਮੇਸ਼ਾ ਹਰ ਸਾਲ ਇੱਥੇ ਸਰਸ ਮੇਲਾ ਹੁੰਦਾ, ਕੀ ਮੋਟਿਵ ਕੀ ਰਹਿੰਦਾ ਜ਼ਿਲ੍ਹਾ ਪ੍ਰਸ਼ਾਸਨ ਦਾ?
ਮੋਟਿਵ ਦੇਖੋ ਇਹੀ ਹੈ ਕਿ ਜਿਹੜੀਆਂ ਲੇਡੀਜ਼ ਨੇ ਉਹ ਘਰਾਂ ਤੱਕ ਸੀਮਤ ਨਹੀਂ ਹੈਗੀਆਂ, ਹੁਣ ਉਹ ਘਰਾਂ ਤੋਂ ਨਿਕਲੀਆਂ ਨੇ, ਉਹ ਆਪਣੇ ਜੋ ਵੀ ਆਪਣਾ ਉਹਨਾਂ ਦਾ ਹੈ ਉਪਰਾਲਾ, ਉਹ ਆਪਣਾ ਇੱਥੇ ਆਪਣੀ ਕਲਾਕਾਰੀ ਪੇਸ਼ ਕਰਦੀਆਂ ਨੇ। ਮੇਨ ਮੋਟਿਵ ਇਹਦਾ ਇਹੀ ਹੈ।
ਮਹਿਲਾ ਐਮਪਾਵਰਮੈਂਟ ਦੀ ਗੱਲ ਕੀਤੀ ਜਾਂਦੀ ਹੈ। ਠੀਕ ਹੈ।
ਜੀ ਜੀ, ਬਿਲਕੁਲ ਜੀ, ਬਿਲਕੁਲ।
ਸੋ ਕਿਤੇ ਆ ਕੇ ਜ਼ਿਲ੍ਹਾ ਲੁਧਿਆਣਾ ਪ੍ਰਸ਼ਾਸਨ ਦੁਆਰਾ ਮਹਿਲਾ ਐਮਪਾਵਰਮੈਂਟ ਦੀ ਨੂੰ ਅੱਗੇ ਹੋਰ ਵਧਾਉਣ ਵਾਸਤੇ, ਇਸ ਦੇ ਨਾਲ ਹੀ ਪੰਜਾਬ ਦੇ ਇਲਾਵਾ ਹੋਰ ਅਲੱਗ-ਅਲੱਗ ਦੇਸ਼ ਦੇ ਅਲੱਗ ਰਾਜਾਂ 'ਚੋਂ ਆਏ ਉਹ ਜਿਹੜੇ ਨੌਜਵਾਨ ਹੈ, ਬਜ਼ੁਰਗ ਹੈ ਜਾਂ ਮਹਿਲਾਵਾਂ, ਆਪਣੇ ਉਸ ਰਾਜ ਦਾ ਖਾਣਾ, ਕਲਚਰ ਤੇ ਹੋਰ ਜਿਹੜਾ ਇੱਧਰ ਦੇ ਹੋਰ ਜਿਹੜੇ ਉਹਨਾਂ ਦੇ ਪਿੰਡਾਂ ਦੇ ਵਿੱਚ ਜਿਹੜੇ ਸਮਾਨ ਹੁੰਦੇ ਆ, ਉਹ ਇੱਥੇ ਆ ਕੇ ਜਨਤਕ ਕਰਨਗੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਹਿਲਾ ਦੀ ਕੀ ਜਿਹੜੀ ਪਾਵਰ ਅੱਜ ਦੀ ਡੇਟ ਵਿੱਚ ਕੀ ਹੈ, ਉਹਨਾਂ ਦੀ ਮਹੱਤਤਾ ਕੀ ਹੈ, ਕਿਉਂਕਿ ਮਹਿਲਾ ਵੀ ਕਿਸੇ ਨੂੰ ਘੱਟ ਨਹੀਂ ਹੈ। ਤਾਂ ਸਰਸ ਮੇਲਾ ਖਾਸ ਕਰਕੇ ਉਹਨਾਂ ਮਹਿਲਾਵਾਂ ਵਾਸਤੇ ਹੈ ਜਿਹੜੇ ਘਰਾਂ ਵਿੱਚ ਆਪਣਾ ਸਵੈ ਰੋਜ਼ਗਾਰ ਕਰਦੇ ਆ, ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੁਆਰਾ ਵੀ, ਕੇਂਦਰ ਸਰਕਾਰ ਦੁਆਰਾ ਵੀ ਤੇ ਪੰਜਾਬ ਸਰਕਾਰ ਵੱਲੋਂ ਵੀ ਮਹਿਲਾਵਾਂ ਨੂੰ ਕਾਫੀ ਪ੍ਰੋਤਸਾਹਨ ਕੀਤਾ ਜਾਂਦਾ ਤਾਂ ਕਿ ਉਹ ਆਪਣੀ ਘਰਾਂ ਵਿੱਚ ਬਣਦੇ ਸਮਾਨ ਨੂੰ ਜਨਤਕ ਕਰਨ ਤੇ ਆਪਣਾ ਇੱਕ ਅਲੱਗ ਸਵੈ ਰੋਜ਼ਗਾਰ ਵੀ ਚਲਾਉਣ। ਤਾਂ ਲੁਧਿਆਣਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਸਰਸ ਮੇਲਾ ਪੂਰੇ ਹਿੰਦੁਸਤਾਨ 'ਚ ਨਹੀਂ, ਪੂਰੇ ਵਰਲਡ 'ਚ ਮਸ਼ਹੂਰ ਹੈ ਤੇ ਦੇਸ਼ ਵਿਦੇਸ਼ਾਂ ਤੋਂ ਵੀ ਇਸ ਸਰਸ ਮੇਲੇ ਨੂੰ ਦੇਖਣ ਵਾਸਤੇ ਜਿਹੜੇ ਲੋਕ ਦੂਰ ਦੁਰਾਡੇ ਤੋਂ ਆਉਂਦੇ। ਤਾਂ 4 ਅਕਤੂਬਰ ਯਾਨੀ ਕੱਲ੍ਹ ਤੋਂ, ਸ਼ਨੀਵਾਰ ਤੋਂ 13 ਅਕਤੂਬਰ ਤੱਕ ਲੁਧਿਆਣਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਸਰਸ ਮੇਲਾ ਬੜੇ ਹੀ ਹਰਸ਼ੋਲਾਸ ਨਾਲ ਕੱਲ੍ਹ ਸ਼ੁਰੂਆਤ ਇਹਦੀ ਹੋ ਰਹੀ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, Ludhiana. ਸੋ ਮੌਜੂਦ ਹੈ ਮੇਰੇ ਨਾਲ ਜ਼ਿਲ੍ਹਾ ਲੁਧਿਆਣਾ ਪ੍ਰਸ਼ਾਸਨ ਵੱਲੋਂ ਉਹ ਅਧਿਕਾਰੀ ਜਿਹੜੇ ਇਸ ਸਰਸ ਮੇਲੇ ਦਾ 4 ਤਰੀਕ ਤੋਂ ਲੈ ਕੇ 13 ਤੱਕ ਲੁਧਿਆਣਾ ਦੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਿੱਚ ਹੋਊਗਾ। ਤਾਂ ਤਮਾਮ ਉਹ ਜਿਹੜੇ ਦੇਸ਼ ਦੇ ਅਲੱਗ-ਅਲੱਗ ਕੋਨਿਆਂ ਤੋਂ, ਪਿੰਡਾਂ 'ਚੋਂ ਜਿਹੜੇ ਆਏ ਉਹ ਨੌਜਵਾਨ ਤੇ ਬਜ਼ੁਰਗ ਜਿਹੜੇ ਆਪਣੀ ਹਸਤਕਲਾ ਦਾ, ਇਸ ਦੇ ਨਾਲ ਹੀ ਜਿਹੜੇ ਘਰ 'ਚ ਸਮਾਨ ਬਣਾਉਂਦੇ, ਇਸ ਦੇ ਨਾਲ ਹੀ ਹੋਰ ਘਰੇਲੂ ਸਮਾਨ ਬਣਾ ਕੇ ਤੇ ਆਪਣੇ ਪੰਜਾਬ ਤੇ ਆਪਣੇ ਉਸ ਰਾਜ ਦੇ ਕਲਚਰ ਨੂੰ ਜਨਤਕ ਕਰ ਦਿੱਤਾ। ਮੇਰੇ ਨਾਲ ਮੌਜੂਦਾ ਗੱਲਬਾਤ ਕਰਕੇ ਆਖਿਰ ਕਿੰਨੇ ਕੁ ਸਟਾਲ ਇੱਥੇ ਹੈਗੇ ਆ, ਗੱਲਬਾਤ ਕਰਦੇ ਆ। ਮੈਡਮ, ਕੀ ਨਾਮ ਮੈਡਮ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਪ੍ਰਭਜੋਤ ਕੌਰ, ਅਕਾਊਂਟੈਂਟ ਬੀਡੀਪੀਓ ਜਗਰਾਉਂ। ਆਪਣੇ ਸਰਸ ਮੇਲਾ 4 ਤਰੀਕ ਤੋਂ ਸ਼ੁਰੂ ਹੋ ਕੇ 13 ਤੱਕ ਲੱਗ ਰਿਹਾ ਤੇ ਇੱਥੇ ਕਾਫੀ ਸਟੇਟਸ ਤੋਂ 500 ਪਲੱਸ ਸਟਾਲ ਨੇ। ਅਦਰ ਸਟੇਟਸ ਤੋਂ ਲੇਡੀਜ਼ ਦਾ ਜ਼ਿਆਦਾ ਹੈ ਇੱਥੇ ਹੈਂਡੀਕ੍ਰਾਫਟ ਦਾ। ਤੇ ਆਪਣੇ ਫਿਲਹਾਲ ਤਾਂ ਹੁਣ ਆਈਡੀ ਕਾਰਡ ਤੇ ਡਿਊਟੀ ਹੈ, ਇਹਦੇ ਵਿੱਚ ਆਜੀਵਿਕਾ ਵੱਲੋਂ ਲਗਾਇਆ ਜਾ ਰਿਹਾ ਤੇ ਜਿਹੜੀਆਂ ਔਰਤਾਂ ਨੇ, ਜਿਹੜੀਆਂ ਘਰਾਂ 'ਚ ਨੇ, ਇਹ ਉਹਨਾਂ ਕਰਕੇ ਹੈ ਮੇਨ ਕਿ ਆਪਣਾ ਉਹ ਹੈ ਨਾ ਕਲਾਕਾਰੀ ਨੂੰ ਆਪਣਾ ਕਿਸ ਤਰ੍ਹਾਂ ਮੇਨਟੇਨ ਕਰਦੀਆਂ ਨੇ, ਕਿ ਹੁਣ ਔਰਤਾਂ ਇਕੱਲੋਂ ਘਰ ਤੱਕ ਨਹੀਂ ਸੀਮਤ ਹੈਗੀਆਂ, ਵੀ ਘਰਾਂ 'ਚੋਂ ਸਟਾਲ ਹੈ ਉਹਨਾਂ ਦੇ, ਉਹ ਆਪਣਾ ਸਾਰਾ ਲੈ ਕੇ ਆਏ ਨੇ ਸਮਾਨ। 500 ਪਲੱਸ ਸਟਾਲ ਲੱਗ ਰਹੀਆਂ ਨੇ ਇੱਥੇ, ਸਾਰੀ ਸਟੇਟਸ ਆਲ ਇੰਡੀਆ ਤੋਂ ਆਪਣੇ ਆ ਰਹੇ ਨੇ ਇੱਥੇ।
ਤੇ ਕੀ ਮੋਟਿਵ ਰਹਿੰਦਾ ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ, ਕੀ ਮੋਟਿਵ ਰਹਿੰਦਾ? ਹਮੇਸ਼ਾ ਹਰ ਸਾਲ ਇੱਥੇ ਸਰਸ ਮੇਲਾ ਹੁੰਦਾ, ਕੀ ਮੋਟਿਵ ਕੀ ਰਹਿੰਦਾ ਜ਼ਿਲ੍ਹਾ ਪ੍ਰਸ਼ਾਸਨ ਦਾ?
ਮੋਟਿਵ ਦੇਖੋ ਇਹੀ ਹੈ ਕਿ ਜਿਹੜੀਆਂ ਲੇਡੀਜ਼ ਨੇ ਉਹ ਘਰਾਂ ਤੱਕ ਸੀਮਤ ਨਹੀਂ ਹੈਗੀਆਂ, ਹੁਣ ਉਹ ਘਰਾਂ ਤੋਂ ਨਿਕਲੀਆਂ ਨੇ, ਉਹ ਆਪਣੇ ਜੋ ਵੀ ਆਪਣਾ ਉਹਨਾਂ ਦਾ ਹੈ ਉਪਰਾਲਾ, ਉਹ ਆਪਣਾ ਇੱਥੇ ਆਪਣੀ ਕਲਾਕਾਰੀ ਪੇਸ਼ ਕਰਦੀਆਂ ਨੇ। ਮੇਨ ਮੋਟਿਵ ਇਹਦਾ ਇਹੀ ਹੈ।
ਮਹਿਲਾ ਐਮਪਾਵਰਮੈਂਟ ਦੀ ਗੱਲ ਕੀਤੀ ਜਾਂਦੀ ਹੈ, ਠੀਕ ਹੈ।
ਜੀ ਬਿਲਕੁਲ ਜੀ, ਬਿਲਕੁਲ।
ਸੋ ਕਿਤੇ ਆ ਕੇ ਜ਼ਿਲ੍ਹਾ ਲੁਧਿਆਣਾ ਪ੍ਰਸ਼ਾਸਨ ਦੁਆਰਾ ਮਹਿਲਾ ਐਮਪਾਵਰਮੈਂਟ ਨੂੰ ਅੱਗੇ ਹੋਰ ਵਧਾਉਣ ਵਾਸਤੇ, ਇਸ ਦੇ ਨਾਲ ਹੀ ਪੰਜਾਬ ਦੇ ਇਲਾਵਾ ਹੋਰ ਅਲੱਗ-ਅਲੱਗ ਦੇਸ਼ ਦੇ ਅਲੱਗ ਰਾਜਾਂ 'ਚੋਂ ਆਏ ਉਹ ਜਿਹੜੇ ਨੌਜਵਾਨ ਹੈ, ਬਜ਼ੁਰਗ ਹੈ ਜਾਂ ਮਹਿਲਾਵਾਂ, ਆਪਣੇ ਉਸ ਰਾਜ ਦਾ ਖਾਣਾ, ਕਲਚਰ ਤੇ ਹੋਰ ਜਿਹੜਾ ਇੱਧਰ ਦੇ ਹੋਰ ਜਿਹੜੇ ਉਹਨਾਂ ਦੇ ਪਿੰਡਾਂ ਦੇ ਵਿੱਚ ਜਿਹੜੇ ਸਮਾਨ ਹੁੰਦੇ ਆ, ਉਹ ਇੱਥੇ ਆ ਕੇ ਜਨਤਕ ਕਰਨਗੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਹਿਲਾ ਦੀ ਕੀ ਜਿਹੜੀ ਪਾਵਰ ਅੱਜ ਦੀ ਡੇਟ ਵਿੱਚ ਕੀ ਹੈ, ਉਹਨਾਂ ਦੀ ਮਹੱਤਤਾ ਕੀ ਹੈ, ਕਿਉਂਕਿ ਮਹਿਲਾ ਵੀ ਕਿਸੇ ਨੂੰ ਘੱਟ ਨਹੀਂ ਹੈ। ਤਾਂ ਸਰਸ ਮੇਲਾ ਖਾਸ ਕਰਕੇ ਉਹਨਾਂ ਮਹਿਲਾਵਾਂ ਵਾਸਤੇ ਹੈ ਜਿਹੜੇ ਘਰਾਂ ਵਿੱਚ ਆਪਣਾ ਸਵੈ ਰੋਜ਼ਗਾਰ ਕਰਦੇ ਆ, ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੁਆਰਾ ਵੀ, ਕੇਂਦਰ ਸਰਕਾਰ ਦੁਆਰਾ ਵੀ ਤੇ ਪੰਜਾਬ ਸਰਕਾਰ ਵੱਲੋਂ ਵੀ ਮਹਿਲਾਵਾਂ ਨੂੰ ਕਾਫੀ ਪ੍ਰੋਤਸਾਹਨ ਕੀਤਾ ਜਾਂਦਾ ਤਾਂ ਕਿ ਉਹ ਆਪਣੀ ਘਰਾਂ ਵਿੱਚ ਬਣਦੇ ਸਮਾਨ ਨੂੰ ਜਨਤਕ ਕਰਨ ਤੇ ਆਪਣਾ ਇੱਕ ਅਲੱਗ ਸਵੈ ਰੋਜ਼ਗਾਰ ਵੀ ਚਲਾਉਣ। ਤਾਂ ਲੁਧਿਆਣਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਸਰਸ ਮੇਲਾ ਪੂਰੇ ਹਿੰਦੁਸਤਾਨ 'ਚ ਨਹੀਂ, ਪੂਰੇ ਵਰਲਡ 'ਚ ਮਸ਼ਹੂਰ ਹੈ ਤੇ ਦੇਸ਼ ਵਿਦੇਸ਼ਾਂ ਤੋਂ ਵੀ ਇਸ ਸਰਸ ਮੇਲੇ ਨੂੰ ਦੇਖਣ ਵਾਸਤੇ ਜਿਹੜੇ ਲੋਕ ਦੂਰ ਦੁਰਾਡੇ ਤੋਂ ਆਉਂਦੇ। ਤਾਂ 4 ਅਕਤੂਬਰ ਯਾਨੀ ਕੱਲ੍ਹ ਤੋਂ, ਸ਼ਨੀਵਾਰ ਤੋਂ 13 ਅਕਤੂਬਰ ਤੱਕ ਲੁਧਿਆਣਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਸਰਸ ਮੇਲਾ ਬੜੇ ਹੀ ਹਰਸ਼ੋਲਾਸ ਨਾਲ ਕੱਲ੍ਹ ਸ਼ੁਰੂਆਤ ਇਹਦੀ ਹੋ ਰਹੀ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, Ludhiana.